ਗੱਲ ਸੁਣ ਲੈ ਪਹਿਲਾਂ, ਜਿਹਦਾ ਸੋਚਦਾ ਖੜ ਜਾ। ਤੈਨੂੰ ਚੰਗੀ ਲੱਗਦੀ ਓਕੇ, ਕੋਈ ਗੱਲ ਨਹੀਂ। ਹਰ ਇੱਕ ਇਨਸਾਨ ਚੰਗਾ ਹੈ। ਬਾਬਿਆਂ ਨੇ ਕਿਹਾ ਵੀ ਹਮ ਨਹੀਂ ਚੰਗੇ ਬੁਰਾ ਨਹੀਂ ਕੋਈ। ਇਸ ਪੇਸ਼ੇ 'ਚ ਜਿੰਨੇ ਵੀ ਗਾਉਣ ਵਾਲੇ ਨੇ, ਜਿੰਨੇ ਵੀ ਗਾਉਣ ਵਾਲੀਆਂ ਨੇ, ਜਿੰਨੇ ਨੇ ਵੀ ਗਾਇਆ, ਜਿੰਨੇ ਨੇ ਵੀ ਗਾਉਣਾ, ਮੈਂ ਸਮਝਦਾ ਸਾਰੇ ਮੇਰੇ ਤੋਂ ਵਧੀਆ, ਕਿਉਂਕਿ ਮੈਂ ਮੇਰਾ ਗਾਉਣਾ ਇੱਕ ਬੜਾ ਡਿਫਰੈਂਟ ਫਨ ਹੈ। ਮੈਂ ਕਦੇ ਵੀ ਇਹਨੂੰ ਕਲਾਕਾਰਾਂ ਵਾਂਗੂ ਨਹੀਂ ਲਿਆ, ਨਾ ਬਹੁਤ ਸੱਜ ਸੰਵਰ ਕੇ ਲਿਆ। ਆ ਪੈਂਟ ਦੁਪਹਿਰੇ ਪਾਈ ਸੀ ਸਟੂਡੀਓ ਜਾਣ ਲੱਗੇ, ਉਹੀ ਹੈ। ਬਨੈਣ ਇਸ ਕਰਕੇ ਬਦਲੀ ਹੈ ਕਿਉਂਕਿ ਪਸੀਨਾ ਬਹੁਤ ਆ ਗਿਆ ਜੀ। ਸੋ ਨਾ ਮੈਂ ਕਦੇ ਮੇਕਅਪ ਕਰਿਆ ਜੀ, ਨਾ ਮੈਂ ਬਹੁਤੇ ਕੱਪੜੇ ਬਦਲੇ, ਨਾ ਮੇਰੇ ਕੋਲ ਮੁੰਦੀਆਂ, ਨਾ ਛੱਲੇ। I don't have anything, I'm a very simple man. ਬਾਕੀ ਗਾਉਂਦਾ ਕਿਸੇ ਦਾ ਪ੍ਰੋਫੈਸ਼ਨ ਹੈ, ਇਹਦੇ ਲਈ ਮੈਂ ਕਿਸੇ ਨੂੰ ਨਿੰਦਦਾ ਚੰਗਾ ਨਹੀਂ ਲੱਗਦਾ। ਹਾਂ, ਇੱਕ ਗੱਲ ਜ਼ਰੂਰ ਹੈ ਕਿ ਜਿਹੜਾ ਮੇਰੇ ਬਾਰੇ ਕੋਈ ਬੋਲੂਗਾ ਉਹਦੇ ਬਾਰੇ ਆਪਾਂ ਡਟ ਕੇ ਬੋਲਾਂਗੇ। ਇਹ ਆਪਣੀ ਜ਼ਿੰਦਗੀ ਦਾ ਅਸੂਲ ਹੈ। ਮੈਂ ਸਭ ਨੂੰ ਚੰਗੇ ਮੰਨਦਾ, ਮੇਰੇ ਤੋਂ ਸਾਰੇ ਵਧੀਆ, ਸਾਰੇ ਚੰਗੇ। Manak Sahib, Sadiq ਸਾਹਿਬ, ਬਾਬੇ Gurdas maan, ਸਾਰੇ ਵਧੀਆ। Nave munde v ਬਹੁਤ ਵਧੀਆ, ਸਾਰੇ ਮੇਰੇ ਮਿੱਤਰ ਹੈ। ਮੇਰੀ ਕਿਸੇ ਨਾਲ ਕੋਈ ਦੁਸ਼ਮਣੀ ਨਹੀਂ। ਹਾਂ, ਜਿਹੜੀ ਜਿਹੜਾ ਕੋਈ ਮੇਰੇ ਬਾਰੇ ਗਲਤ ਬੋਲਦਾ ਉਹਦੇ ਬਾਰੇ ਆਪਾਂ ਡਟ ਕੇ ਬੋਲਦੇ, ਕੋਈ ਸ਼ੱਕ ਦੀ ਗੁੰਜਾਇਸ਼ ਨਹੀਂ। It's a clear mind. ਸੁਣਨ ਵਾਲਿਆਂ ਦਾ ਇੱਕ ਫਰਜ਼ ਹੈ, ਜਦੋਂ ਕੋਈ ਗਾਇਕ ਕੋਈ ਪੇਸ਼ਕਾਰੀ ਕਰਦਾ, ਕੋਈ ਗੀਤ ਗਾਉਂਦਾ, ਤਾਂ ਤੁਸੀਂ ਉਹਨੂੰ ਚਿੱਠੀ ਜਾਂ ਈਮੇਲ ਕਰਕੇ ਆਪਣਾ ਵਿਊ ਜ਼ਰੂਰ ਦਿਓ, ਤਾਂ ਕਿ ਉਹਨੂੰ ਪਤਾ ਲੱਗੇ ਕਿ ਮੈਂ ਕੀ ਗਾ ਰਿਹਾ। ਚੱਲ ਜਾਣਾ ਇੱਕ ਹੋਰ ਚੱਲ ਜਾਣਾ ਇੱਕ ਹੋਰ ਗੱਲ ਹੈ, ਲਗਾਤਾਰ ਗੀਤ ਗਾ ਕੇ ਗੀਤਾਂ ਨੂੰ ਚਲਾਉਣਾ ਤੇ ਚੱਲਦੇ ਰਹਿਣਾ ਇੱਕ ਹੋਰ ਗੱਲ ਹੈ। ਸੋ ਇਹ ਇਹ ਜਿਹੜਾ ਪਦ, ਇਹ ਜਿਹੜੀ ਕੁਰਸੀ ਮੈਂ ਆਪਣੇ ਵੱਲੋਂ ਗੁਰਦਾਸ ਭਾਜੀ ਨੂੰ ਦਿੰਦਾ, ਕਿਉਂਕਿ ਉਹਨਾਂ ਨੇ ਤੀਹ ਸਾਲ ਤੋਂ ਗਾਇਆ। ਬਾਬੇ ਦੇ ਨਾਂ ਤੇ ਤਾੜੀ ਮਾਰ ਦਿਓ। ਬਾਕੀ ਸਾਰੇ ਵਧੀਆ, ਪਰ ਅਸਲੀ ਹੱਕਦਾਰ ਤਾੜੀਆਂ ਦਾ ਜਾਂ ਪਦਮ ਸ਼੍ਰੀ ਦਾ ਹੱਕਦਾਰ Gurdas maan ਜ਼ਰੂਰ ਆ ਸਾਡਾ, ਕਿਉਂਕਿ ਉਹਨੇ ਤੀਹ ਸਾਲ ਤੋਂ ਇਹ ਜਿਹੜੀ ਗਾਇਕੀ ਅਸੀਂ ਗਾ ਰਹੇ ਹਾਂ, ਇਹ ਮੁੰਡੇ ਕੁੜੀਆਂ ਇਕੱਠੇ ਸੁਣ ਰਹੇ ਆ। ਇਹ ਸੱਤਰ ਦੇ ਦਸ਼ਕ 'ਚ ਹੈ ਨਹੀਂ ਸੀ ਉਦੋਂ, ਤਾਂ ਸਾਹਿਬਾਂ ਤੇ ਹੀਰ ਦੇ ਪਿੱਛੇ ਪਏ ਹੋਏ ਸੀ ਗਾਉਣ ਵਾਲੇ। ਡੋਲੀ ਚੜ ਗਈ ਨੀ ਤੂੰ ਵੇ ਚੜ ਗਈ, ਅਗਲੀ ਦੀ ਮਰਜ਼ੀ ਆ, ਠੇਕਾ ਲਿਆ ਤੁਹਾਡਾ, ਹੁਣ ਸਾਰੀ ਉਮਰ ਤੁਹਾਡੇ ਲਈ ਬੈਠਣਾ, ਚੜ ਗਈ। ਹੁਣ ਜੇ ਕੋਈ ਮੁੰਡਾ ਨਖੱਟੂ ਆ, ਗਲਤੀ ਨਾਲ ਕੁੜੀ ਨੇ ਦੋਸਤੀ ਕਰ ਲਈ, ਕੋਈ ਫਰੈਂਡਸ਼ਿਪ ਹੋ ਗਈ, ਇਹਦਾ ਮਤਲਬ ਠੇਕਾ ਥੋੜੀ ਲੈ ਲਿਆ ਵੀ ਸਾਰੀ ਉਮਰ ਉਹਦੇ ਨਾਲ ਰਹੂਗੀ। ਮਾੜਾ ਤਾਂ ਛੱਡ ਦੋ, ਕੀ ਪ੍ਰੋਬਲਮ ਹੈ? ਕੋਈ ਦੁਨੀਆ ਦਾ ਦਸਤੂਰ ਹੈ, ਦੁਨੀਆ ਚੇਂਜ ਹੋ ਗਈ। ਪੁਰਾਣੀ ਗੱਡੀ ਨਹੀਂ ਕੋਈ ਰੱਖਦਾ, ਸਕੂਟਰ ਨਹੀਂ ਰੱਖਦਾ, ਪੁਰਾਣਾ ਘਰ ਵਾਲਾ ਕਿਉਂ ਰੱਖਿਆ ਜਾਵੇ, ਛੱਡ ਦੋ। ਇਸ ਮਾਮਲੇ 'ਚ ਮੈਂ ਕੁੜੀਆਂ ਦੀ ਸਪੋਰਟ ਕਰਦਾ। ਬਾਕੀ ਸਭ ਆਪਣਾ ਗਾ ਰਹੇ ਆ, ਗਾਈ ਚਲੋ, ਜੱਗ ਦੇ ਕੰਮ ਵੀ ਚੱਲਦੇ ਰਹਿਣੇ, ਆਪਣਾ ਫਨ ਵੀ ਜਾਰੀ ਹੈ। ਜ਼ਿੰਦਗੀ ਜਿਉਣਾ ਔਖਾ ਕੰਮ ਹੈ, ਜ਼ਿੰਮੇਵਾਰੀ ਭਾਰੀ ਹੈ। ਸੋ ਕਿਸੇ ਬਾਰੇ ਨਾ ਪੁੱਛਿਆ ਕਰੋ ਕਿਸੇ ਆਰਟਿਸਟ ਨੂੰ। ਤੁਸੀਂ ਵੀ ਸਵਾਦ ਲੈਂਦੇ ਹੋ ਵੀ ਮੈਂ ਕੁਝ ਬੋਲੂੰਗਾ।
ਮੈਂ ਤਾਂ ਕਿਤੇ ਦੋ ਚਾਰ ਸਾਲ ਬਾਅਦ ਕਿਤੇ ਖੁੰਦਕ ਜਾ ਕੇ ਬੋਲਦਾ। ਮੈਂ ਤਾਂ ਪਹਿਲਾਂ ਬੋਲਿਆ ਸੀ ਚਾਰ ਸਾਲ ਪਹਿਲਾਂ, ਆ ਹੁਣ ਮੈਲਬੌਰਨ ਫੇਰ ਪੇਚਾ ਪਿਆ ਸੀ, ਫੇਰ ਬੋਲਿਆ। ਕਿਉਂਕਿ ਜਦੋਂ ਤੁਸੀਂ ਫਰਾਟਾ ਮਾਰ ਕੇ ਛੇੜੋਗੇ ਕਿਸੇ ਨੂੰ, ਫਿਰ ਸੱਪ ਤਾਂ ਡੰਗੂਗਾ ਭਾਈ। ਗੀਤ ਜੇ ਤੁਸੀਂ ਗਾਉਣ ਦੀ ਸਮਰੱਥਾ ਰੱਖਦੇ ਹੋ, ਜੇ ਤੁਸੀਂ ਲੋਕਾਂ ਨੂੰ ਖੁਸ਼ ਕਰਨ ਦੀ ਸਮਰੱਥਾ ਰੱਖਦੇ ਹੋ, ਵਿੱਚ ਕਿਸੇ ਦੀ ਚਮਚਾਗਿਰੀ ਦੀ ਲੋੜ ਨਹੀਂ। ਕੋਈ ਕਲਮ, ਕੋਈ ਪ੍ਰੈਸ ਕਿਸੇ ਨੂੰ ਨਹੀਂ ਬਣਾਉਂਦੀ। ਜਦੋਂ ਆਰਟਿਸਟ ਧੱਕੇ ਖਾਂਦਾ ਤਾਂ ਕਿਸੇ ਦਾ ਆਰਟੀਕਲ ਵੀ ਨਹੀਂ ਲੱਗਦਾ। ਹੋ ਇਹ ਗੱਲਾਂ ਹੈ ਕਿ ਕੋਈ ਕਿਸੇ ਨੂੰ ਬਣਾਉਂਦਾ, ਬਣਾਉਂਦਾ ਉਹੀ ਹੈ ਬਾਬਾ, ਹੋਰ ਕੋਈ ਨਹੀਂ ਬਣਾਉਂਦਾ। ਪਹਿਲਾਂ ਉਹ ਮਾਲਕ ਮਦਦ ਕਰਦਾ, ਉਸ ਤੋਂ ਬਾਅਦ ਲੋਕਾਂ ਨੂੰ ਚੰਗੇ ਲੱਗਦੇ ਗੀਤ, ਤਾਂ ਬੰਦਾ ਚੱਲਦਾ, ਨਹੀਂ ਤਾਂ ਨਹੀਂ ਚੱਲਦਾ।